ਆਮ ਆਦਮੀ ਪਾਰਟੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ
ਜਿੰਦਾਬਾਦ, ਜਿੰਦਾਬਾਦ। ਉਹ ਨਿਹਾਲ। ਵਾਹਿਗੁਰੂ। ਚਲੋ ਚੱਲ ਆ, ਆਪਾਂ ਵੀ ਮੈਂਬਰਾਂ ਤੋਂ ਘੱਟ ਆ, ਹੀ ਸਰਪੰਚ ਹੀ ਆ। ਚਲੋ ਆਓ ਹੋਰ ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਰਦੀਪ।
ਲਓ ਜੀ, ਥੋੜਾ ਜਿਹਾ ਖਾ ਲਓ ਜੀ।
ਸਰ, ਇਸ ਆਪਣਾ ਮਾਨ ਸਨਮਾਨ ਦੇ ਸਰਪੰਚਾਂ ਦੇ ਕੀ ਕਹੋਗੇ?
ਸਭ ਤੋਂ ਪਹਿਲਾਂ ਸ਼੍ਰੀ ਬਾਬਾ ਲਾਲ ਜੀ, ਜਿਨ੍ਹਾਂ ਦਾ ਛੇ ਸੌ ਇਕਹੱਤਰਵਾਂ ਪ੍ਰਕਾਸ਼ ਦਿਹਾੜਾ, ਮੈਂ ਸਮੁੱਚੀ ਸੰਗਤ ਨੂੰ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਕਲਾਨੌਰ 'ਚ ਜਿਹੜੀ ਬੜੀ ਪੁਰਾਣੀ ਮੰਗ ਸੀਗੀ ਪੰਚਾਇਤਾਂ ਦੀਆਂ ਇਲੈਕਸ਼ਨਾਂ ਨੂੰ ਲੈ ਕੇ, ਉਹ ਕੱਲ੍ਹ ਇਲੈਕਸ਼ਨਾਂ ਹੋ ਕੇ ਹਟੀਆਂ, ਰਾਤੀ ਰਿਜ਼ਲਟ ਆਇਆ ਤਾਂ ਬੜੀ ਅਮਨ ਸ਼ਾਂਤੀ ਨਾਲ ਲੋਕਾਂ ਨੇ ਵੋਟਾਂ ਪਾਈਆਂ ਔਰ ਰਿਜ਼ਲਟ ਬੜਾ ਵਧੀਆ ਰਿਜ਼ਲਟ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ 'ਚ ਆਇਆ। ਮੈਂ ਅੱਜ ਉਚੇਚੇ ਤੌਰ ਤੇ ਉਹ ਸਰਪੰਚ ਸਾਹਿਬਾਨ, ਉਹਨਾਂ ਦੀ ਸਮੁੱਚੀ ਟੀਮ ਨਾਲ ਮੈਂਬਰ ਸਾਹਿਬਾਨ, ਹੋਰ ਜਿਹੜੇ ਆਪਣੇ ਆਗੂ ਨੇ, ਜਿਹੜੇ ਸਿਆਣੇ ਬੰਦੇ, ਉਹਨਾਂ ਦੀ ਹਾਜ਼ਰੀ 'ਚ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ, ਸਰਪਾਓ ਦਿੱਤੇ ਨੇ। ਤਾਂ ਮੈਨੂੰ ਇਹ ਉਮੀਦ ਇਹਨਾਂ ਤੋਂ ਇਹੀ ਆ ਕਿ ਜਿਸ ਉਮੀਦ ਨਾਲ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜ਼ਿੰਮੇਵਾਰੀ ਦਿੱਤੀ ਹੈ, ਇਹ ਉਹ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਣਗੇ ਔਰ ਉਹਨਾਂ ਲੋਕਾਂ ਦੀਆਂ ਆਸਾਂ ਤੇ ਪੂਰੇ ਉਤਰਨਗੇ ਕਿ ਜਿਸ ਉਮੀਦ ਨਾਲ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ। ਤਾਂ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਡਿਵੈਲਪਮੈਂਟ ਤਾਂ ਚੱਲ ਰਹੀ ਹੈ ਕਲਾਨੌਰ ਦੀ, ਪਰ ਇਹਨਾਂ ਦੇ ਸਰਪੰਚ ਨਾਲ ਬਣਨ ਨਾਲ ਡਿਵੈਲਪਮੈਂਟ ਦੀ ਰਫ਼ਤਾਰ ਹੋਰ ਤੇਜ਼ ਹੋ ਜਾਏਗੀ ਔਰ ਆਪਣੇ ਆਪਣੇ ਇਲਾਕਿਆਂ ਦਾ, ਆਪਣੇ ਆਪਣੇ ਮੁਹੱਲਿਆਂ ਦਾ ਜਿਹੜੀ ਜਿਹੜਾ ਵੀ ਕੰਮ ਰੁਕਿਆ, ਆਉਣ ਵਾਲੇ ਸਮੇਂ 'ਚ ਜਲਦੀ ਪੂਰਾ ਹੋ ਜਾਏਗਾ।
ਪੁਰਾਣੀ ਪੰਚਾਇਤ ਤੋਂ ਇਹ ਸ਼ਾਮਲ ਹੋਏ ਨੇ ਜਿਹੜੇ ਹਰਜੀਤ ਸਿੰਘ ਗੱਜਣ ਜੀ, ਕੀ ਕਹੋਗੇ?
ਦੇਖੋ ਜੀ, ਉਹਨਾਂ ਨੇ ਮੇਰੇ ਨਾਲ ਪਹਿਲਾਂ ਹੀ ਕਿਹਾ ਸੀਗਾ ਕਿ ਜੇ ਹਾਰ ਗਏ ਤੇ ਤਾਂ ਵੀ ਤੇਰੇ, ਜੇ ਜਿੱਤ ਗਏ ਤਾਂ ਤਾਂ ਵੀ ਤੇਰੇ।
ਪੁਰਾਣੇ ਸਾਥੀ ਹੈ ਜੀ।
ਤਾਂ ਪੁਰਾਣੇ ਸਾਥੀ ਸੀਗੇ। ਵੇਖੋ, ਮੈਂ ਬੜਾ ਕਲੀਅਰ ਕੱਟ ਬੰਦਾ, ਮੈਂ ਹਰ ਇੱਕ ਨੂੰ ਮੌਕਾ ਦਿੰਦਾ ਇਲੈਕਸ਼ਨ ਲੜਨ ਦਾ। ਤੁਸੀਂ ਦੇਖਿਆ ਹੋਣਾ ਇੱਥੇ ਬੀਜੇਪੀ ਨੇ ਵੀ ਇਲੈਕਸ਼ਨ ਲੜੀ ਹੈ, ਕਾਂਗਰਸ ਨੇ ਵੀ ਲੜੀ ਹੈ, ਅਕਾਲੀ ਦਲ ਨੇ ਵੀ ਲੜੀ ਹੈ, ਆਮ ਆਦਮੀ ਪਾਰਟੀ ਵਾਲਿਆਂ ਵੀ ਲੜੀ ਹੈ। ਫਤਵਾ ਲੋਕਾਂ ਦਾ ਸਾਡੇ ਸਿਰ ਮੱਥੇ ਤੇ ਹੈ, ਪਰ ਜਿਹੜੇ ਸਾਥੀ ਕਈ ਜਗ੍ਹਾ ਦੋ ਦੋ ਸੀਗੇ ਉਮੀਦਵਾਰ, ਤਾਂ ਆਪਾਂ ਦਾ ਹੁੰਦਾ ਕਿ ਯਾਰ ਦੋਵੇਂ ਲੜ ਕੇ ਦੇਖ ਲਓ, ਜਿਹੜਾ ਬਣ ਜਾਏਗਾ ਉਹ ਵੀ ਠੀਕ ਆ, ਜਿਹੜਾ ਨਹੀਂ ਬਣ ਜਾਏਗਾ। ਅੱਜ ਦੇਖ ਲਓ, ਜੇ ਕੁਲਵਿੰਦਰ ਰਹਿ ਗਿਆ, ਉਹ ਵੀ ਸਾਡੀ ਟੀਮ 'ਚ ਸ਼ਾਮਲ ਹੈ, ਸਮੁੱਚੇ ਮੈਂਬਰ ਵੀ ਆ ਗਏ ਨੇ। ਤਾਂ ਜਦੋਂ ਆ ਤਾਂ ਤੁਸੀਂ ਦੇਖ ਲਓ, ਤੁਸੀਂ ਕਹਿੰਦੇ ਕਿ ਉਹ ਤਾਂ ਕਾਮਰੇਡ ਨੇ, ਅੱਜ ਆਮ ਆਦਮੀ ਪਾਰਟੀ ਦਾ ਸਰੋਪਾ ਲੈ ਕੇ ਤੇ ਆਮ ਆਦਮੀ ਪਾਰਟੀ 'ਚ ਆਏ ਨੇ।
ਕਿਸੇ ਨੇ ਕੰਪੈਲ ਥੋੜੀ ਕੀਤਾ। ਕਿਸੇ ਦਾ ਮਨ ਬਣਿਆ ਹੋਵੇ ਤਾਂ ਬੰਦਾ ਪਾਰਟੀ ਛੱਡ ਕੇ ਦੂਸਰੀ ਪਾਰਟੀ ਚ ਆਉਂਦਾ, ਤਾਂ ਇਸ ਕਰਕੇ ਉਹ ਵੀ ਸਾਡੇ ਪਰਿਵਾਰ ਦੇ ਮੈਂਬਰ ਨੇ। ਹੁਣ ਮੈਂ ਸਾਰਿਆਂ ਸਰਪੰਚਾਂ ਨੂੰ ਇਹੀ ਬੇਨਤੀ ਕਰਾਂਗਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਲਾਨੌਰ ਨੂੰ ਲੈ ਕੇ ਡਿਵੈਲਪਮੈਂਟ ਦਾ ਧੱਬਾ ਲੱਗਦਾ, ਹੁਣ ਚਾਬੀਆਂ ਤੁਹਾਡੇ ਹੱਥ 'ਚ ਨੇ ਖਜ਼ਾਨੇ ਦੀਆਂ, ਗੁਰਦੀਪ ਸਿੰਘ ਦੇ ਹੱਥ 'ਚ ਨਹੀਂ ਹੈਗੀਆਂ। ਮੈਂ ਚਾਬੀਆਂ ਤੁਹਾਨੂੰ ਦੇ ਦਿੱਤੀਆਂ, ਤੁਸੀਂ ਇਸ ਖਜ਼ਾਨੇ ਦਾ ਕਿੱਦਾਂ ਇਸਤੇਮਾਲ ਕਰਨਾ ਇਹਦੇ ਜਵਾਬਦੇਹ ਤੁਸੀਂ ਆਪ ਹੋਵੋਗੇ, ਗੁਰਦੀਪ ਸਿੰਘ ਨਹੀਂ ਹੁਣ ਜ਼ਿੰਮੇਵਾਰ।
ਸੱਤਾਧਾਰੀ ਧਿਰ ਵਿੱਚ ਹੋਣ ਦੇ ਬਾਵਜੂਦ ਧੱਕੇਸ਼ਾਹੀ ਦੇ ਵੀ ਦੋਸ਼ ਕਈ ਤਰੀਕੇ ਦੇ ਲੱਗਦੇ ਰਹੇ ਕਿ ਚੋਣਾਂ ਦੇ ਦੌਰਾਨ ਵੀ ਸੱਤਾਧਾਰੀ ਧਿਰ ਨੇ ਕਾਗਜ਼ ਕਟਾ ਦੇ ਧੱਕੇਸ਼ਾਹੀ, ਉਹ ਕੀ ਦੇਖਦੇ?
ਦੇਖਿਆ, ਜੇ ਮੈਂ ਕਾਗਜ਼ ਕਟਾਏ ਹੁੰਦੇ ਨਾ ਫਿਰ ਇਲੈਕਸ਼ਨ ਹੋਣੀ ਨਹੀਂ। ਕਾਗਜ਼ਾਂ ਤੁਸੀਂ ਪਿਛਲੀ ਪੰਜਾਂ ਸਾਲਾਂ 'ਚ ਤੋਂ ਪਿਛਲੇ ਦਸਾਂ ਸਾਲਾਂ 'ਚ ਦੇਖਿਆ ਹੋਣਾ ਕਿਸ ਤਰ੍ਹਾਂ ਕਾਗਜ਼ ਕੱਟਦੇ। ਜੇ ਕਾਗਜ਼ ਕੱਟਦੇ ਤਿੰਨ ਤਿੰਨ ਉਮੀਦਵਾਰ ਇੱਕ ਜਗ੍ਹਾ ਤੇ ਇਲੈਕਸ਼ਨ ਲੜ ਰਹੇ ਨੇ। ਢੱਕੀ ਦੀ ਗੱਲ ਕਰ ਲਓ, ਚਾਰ ਚਾਰ ਉਮੀਦਵਾਰ ਇੱਕ ਜਗ੍ਹਾ ਤੇ ਇਲੈਕਸ਼ਨ ਲੜੇ, ਫਿਰ ਕਾਗਜ਼ ਕਿੰਨਾਂ ਦੇ ਕਟਾਏ ਆ ਜੀ? ਉਹ ਤਾਂ ਕਾਗਜ਼ ਜਿਨ੍ਹਾਂ ਦੇ ਜਿੱਥੇ ਬੰਦੇ ਜਿੱਥੇ ਸਾਡੇ ਬਿਨਾਂ ਮੁਕਾਬਲੇ ਜਿੱਤੇ ਨੇ, ਉਹ ਬੰਦੇ ਉੱਥੇ ਉਹਨਾਂ ਨੇ ਕਾਗਜ਼ ਹੀ ਨਹੀਂ ਭਰੇ,
ਕੁਝ ਮੈਂਬਰਾਂ ਸਾਡਿਆਂ ਦੇ ਆਪਣੇ
ਤੇ ਕੁਝ ਆਪਣੇ ਮੈਂਬਰਾਂ ਦੇ ਮੈਂਬਰਾਂ ਨੇ ਕਾਗਜ਼ ਨਹੀਂ ਪੂਰੇ ਫਿਲ ਕੀਤੇ। ਮੈਂ ਮਹਿਕਪ੍ਰੀਤ ਨੂੰ ਬੜੀ ਪਾਵਰ ਦਿੱਤੀ ਸੀ, ਕਲਾਨੌਰ ਚ ਕਿਸੇ ਨੂੰ ਭੁਲੇਖਾ ਤਾਂ ਨਹੀਂ ਰਹਿ ਗਿਆ ਸੀ। ਪਰ ਜੇ ਮੈਂ ਪਾਵਰ ਦਿੱਤੀ ਹੈ ਤਾਂ ਮੇਰੀ ਪਾਵਰ ਦਾ ਗਲਤ ਇਸਤੇਮਾਲ ਤਾਂ ਨਹੀਂ ਮੈਂ ਕਰਨ ਦੇਣਾ। ਤਾਂ ਹੁਣ ਵੀ ਸਰਪੰਚ ਤਾਂ ਬਣ ਗਿਆ, ਜੇ ਆਖਣਗੇ ਵੀ ਅਸੀਂ ਗਲਤ ਇਸਤੇਮਾਲ ਕਰੀਏ ਪਾਵਰ ਦਾ, ਉਹ ਤਾਂ ਨਹੀਂ ਸਰਕਾਰ ਨੇ ਕਿਸੇ ਨੂੰ ਕਰਨ ਦੇਣਾ। ਸਰਕਾਰ ਬੜੀ ਸਖਤ ਆ, ਬੜੀ ਕਲੀਅਰ ਕੱਟ ਆ। ਇਸ ਕਰਕੇ ਉਹ ਵੀ ਕਹਿੰਦਾ ਮੈਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜੀ ਹੈ, ਤਾਂ ਫਿਰ ਪਰਿਵਾਰ ਦਾ ਮੈਂਬਰ ਹੀ ਹੋਇਆ ਨਾ। ਅੱਜ ਤੱਕ ਮੇਰੀ ਤੇ ਮਹਿਕਪ੍ਰੀਤ ਦੀ ਕੋਈ ਬੋਲ ਕਬੋਲ ਤਾਂ ਹੋਇਆ ਨਹੀਂ। ਠੀਕ ਹੈ, ਨਹੀਂ ਸਿਸਟਮ ਸਾਡਾ ਬਣਿਆ, ਇੱਕ ਦੂਜੇ ਤੋਂ ਪਿੱਛੋਂ ਹੋ ਕੋਈ, ਉਹ ਆਪਣੇ ਘਰ ਰਾਜੀ, ਮੈਂ ਆਪਣੇ ਘਰ ਰਾਜੀ। ਆਪਣਾ ਕੂਣ ਬੋ ਕੋਈ ਇਹੋ ਜਿਹਾ ਨਹੀਂ ਹੋਇਆ ਵੀ ਕਿਸੇ ਤੇ ਅਸੀਂ ਸ਼ਾਨ ਦੇ ਵਿਰੁੱਧ ਕਿਤੇ ਗੱਲ ਕੀਤੀ ਹੋਵੇ। ਤਾਂ ਤੁਸੀਂ ਫੇਸਬੁੱਕ ਵੇਖਦੇ ਹੋ, ਉਹ ਵੀ ਗੁਰਦੀਪ ਸਿੰਘ ਰੰਧਾਵੇ ਜਿੰਦਾਬਾਦ ਦੇ ਨਾਰੇ ਲਾਉਂਦਾ। ਤਾਂ ਮੇਰਾ ਪਰਿਵਾਰ ਦਾ ਜੇ ਉਹ ਪਰਿਵਾਰ ਨਿਖੜਿਆ ਤੇ ਇੱਕ ਹੋ ਸਕਦਾ ਕੱਲ ਤੱਕ ਉਹ ਵੀ ਇਕੱਠਾ ਹੋ ਜੇ। ਮੈਂ ਤਾਂ ਕੀ ਹੈ।